ਪੰਜਾਬ ਦੀ ਦੋ ਹਜ਼ਾਰ ਸਤਾਈ ਦੀ ਚੋਣ ਨੇੜੇ ਆ ਗਈ। ਦੋ ਹਜ਼ਾਰ ਸਤਾਈ ਦੀ ਪੰਜਾਬ ਦੀ ਚੋਣ ਜਿੱਤਣ ਦੇ ਲਈ ਆਮ ਆਦਮੀ ਪਾਰਟੀ ਨੇ ਸਿਰ ਧੜ ਦੀ ਬਾਜੀ ਲਾਣੀ ਆ ਕਿ ਅਸੀਂ ਪੰਜਾਬ ਦੇ ਵਿੱਚ ਕਿਸੇ ਵੀ ਹਾਲਤ 'ਚ ਰਿਪੀਟ ਕਰੀਏ। ਕਾਂਗਰਸ ਨੇ ਵੀ ਸਿਰ ਧੜ ਦੀ ਬਾਜੀ ਲਾਣੀ ਆ ਕਿ ਇਸ ਵਾਰ ਅਸੀਂ ਆਪਣੀ ਸਰਕਾਰ ਬਣਾਉਣੀ ਹੀ ਬਣਾਉਣੀ। ਸ਼੍ਰੋਮਣੀ ਅਕਾਲੀ ਦਲ ਫਿਲਹਾਲ ਦੋਫਾੜ ਹੈ। ਸੁਖਬੀਰ ਸਿੰਘ ਬਾਦਲ ਹੋਰੀਂ ਮਿਹਨਤ ਤਾਂ ਬਹੁਤ ਕਰ ਰਹੇ ਨੇ, ਪਰ ਫਿਲਹਾਲ ਸ਼੍ਰੋਮਣੀ ਅਕਾਲੀ ਦਲ ਆਪਸ 'ਚ ਹਲੇ ਇਕੱਠਾ ਨਹੀਂ ਹੈ, ਇਸ ਕਰਕੇ ਦਿੱਕਤਾਂ ਨੇ। ਦੂਜੇ ਪਾਸੇ ਬੀਜੇਪੀ ਨਾਲ ਅਲਾਇੰਸ ਦਾ ਵੀ ਹਲੇ ਭੰਬਲ ਭੂਸਾ ਬਰਕਰਾਰ ਹੈ। ਪਰ ਇੱਕ ਤਸਵੀਰ ਜਿਹੜੀ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਆਹ ਤਸਵੀਰ ਨਵਜੋਤ ਸਿੰਘ ਸਿੱਧੂ ਤੇ ਪ੍ਰਿਯੰਕਾ ਗਾਂਧੀ ਦੀ ਹੈ। ਨਵਜੋਤ ਸਿੰਘ ਸਿੱਧੂ ਦੀ ਇਹ ਮੀਟਿੰਗ ਪ੍ਰਿਯੰਕਾ ਗਾਂਧੀ ਦੇ ਨਾਲ ਹੋਈ ਹੈ। ਆਹ ਤਸਵੀਰ ਸੋਸ਼ਲ ਮੀਡੀਆ ਦੇ ਉੱਪਰ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਹੀ ਪਾਈ ਆਪਣੀ ਫੇਸਬੁੱਕ ਦੇ ਉੱਪਰ। ਇਸ ਫੋਟੋ ਨੇ ਨਵੇਂ ਚਰਚੇ ਛੇੜਤੇ। ਨਵਜੋਤ ਸਿੰਘ ਸਿੱਧੂ ਜਿਹੜੇ ਇਸ ਗੱਲ ਦੀ ਉਹ ਦਮ ਭਰਦੇ ਨੇ ਕਿ ਕਾਂਗਰਸ ਹਾਈਕਮਾਨ ਨਵਜੋਤ ਸਿੰਘ ਸਿੱਧੂ ਨੂੰ ਸੀਐਮ ਫੇਸ ਬਣਾਵੇ ਤਾਂ ਜੋ ਨਵਜੋਤ ਸਿੰਘ ਸਿੱਧੂ ਆਪਣਾ ਜਿਹੜਾ ਏਜੰਡਾ ਪੰਜਾਬ ਹੈ ਉਸ ਨੂੰ ਕਿ ਇੰਪਲੀਮੈਂਟ ਕਰ ਸਕਣ। ਹੁਣ ਜਿੱਥੇ ਇੱਕ ਪਾਸੇ ਕਾਂਗਰਸ ਦਾ ਕਲੇਸ਼ ਹੈ, ਕਾਂਗਰਸ ਦੇ ਵਿੱਚ ਕਈ ਸੀਐਮ ਇਕੱਠੇ ਹੋਏ ਹੋਏ ਨੇ, ਸੀਐਮ ਉਮੀਦਵਾਰ ਇਕੱਠੇ ਹੋਏ ਹੋਏ ਨੇ, ਉੱਥੇ ਨਵਜੋਤ ਸਿੰਘ ਸਿੱਧੂ ਵੀ ਇੱਕ ਤੁਸੀਂ ਐਂ ਕਹਿ ਲਓ ਕਿ ਵੱਡਾ ਆਪਣਾ ਅਸਰ ਰਸੂਖ ਰੱਖਦੇ ਨੇ ਤੇ ਨਵਜੋਤ ਸਿੰਘ ਸਿੱਧੂ ਹੋਰ ਵੀ ਦਾਅਵੇਦਾਰ ਨੇ ਪੰਜਾਬ ਦੇ ਵਿੱਚ ਕਾਂਗਰਸ ਵੱਲੋਂ ਸੀਐਮ ਫੇਸ ਦੇ। ਇਸ ਮੀਟਿੰਗ ਤੋਂ ਬਾਅਦ ਬੜੀਆਂ ਜਿਹੜੀਆਂ ਕਿਆਸ ਅਰਾਈਆਂ ਨੇ ਉਹ ਕਿਆਸ ਅਰਾਈਆਂ ਲਾਈਆਂ ਜਾ ਜਾ ਰਹੀਆਂ ਨੇ। ਕੀ ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਪ੍ਰਿਯੰਕਾ ਗਾਂਧੀ ਸੀਐਮ ਫੇਸ ਬਣਾਉਣਗੇ ਪੰਜਾਬ ਦੇ ਵਿੱਚ? ਕੀ ਨਵਜੋਤ ਸਿੰਘ ਸਿੱਧੂ ਹੀ ਚਿਹਰਾ ਹੋਣਗੇ ਸੀਐਮ ਦਾ ਪੰਜਾਬ ਪੰਜਾਬ ਦੇ ਵਿੱਚ ਉਮੀਦਵਾਰ ਉਮੀਦਵਾਰੀ ਦੇ ਲਈ? ਕਿਉਂਕਿ ਪ੍ਰਿਯੰਕਾ ਗਾਂਧੀ ਹੋਰਾਂ ਦੇ ਬਿਲਕੁਲ ਨੇੜੇ ਸਮਝੇ ਜਾਂਦੇ ਨੇ ਨਵਜੋਤ ਸਿੰਘ ਸਿੱਧੂ। ਕਿਹਾ ਜਾਂਦਾ ਕਿ ਰਾਹੁਲ ਗਾਂਧੀ, ਸੋਨੀਆ ਗਾਂਧੀ ਤੋਂ ਵੱਧ ਜੇਕਰ ਨਵਜੋਤ ਸਿੰਘ ਸਿੱਧੂ ਕਿਸੇ ਦੇ ਨੇੜੇ ਆ ਤਾਂ ਉਹ ਨੇੜੇ ਪ੍ਰਿਯੰਕਾ ਗਾਂਧੀ ਦੀ ਹੈ। ਪ੍ਰਿਯੰਕਾ ਗਾਂਧੀ ਨੂੰ ਉਹਨਾਂ ਦੇ ਮਤਲਬ ਵਿਸ਼ਵਾਸ ਪਾਤਰਾਂ ਨੇਤਾਂ ਦੇ ਵਿੱਚੋਂ ਇੱਕ ਆਉਂਦਾ ਪੰਜਾਬ ਦੇ ਵਿੱਚ ਨਵਜੋਤ ਸਿੰਘ ਸਿੱਧੂ। ਫੇਸ ਵੀ ਹੈਗਾ, ਕ੍ਰੈਡੀਬਿਲਿਟੀ ਵੀ ਹੈਗੀ ਆ, ਇੱਕ ਲੈਗੇਸੀ ਵੀ ਹੈਗੀ ਆ, ਕਈ ਫੀਲਡਾਂ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ ਨਵਜੋਤ ਸਿੰਘ ਸਿੱਧੂ ਹੋਰਾਂ ਨੇ। ਪਰ ਇਹ ਜਿਹੜੀ ਪਿਕਚਰ ਆ ਕਾਫੀ ਕੁਝ ਬਿਆਨ ਕਰਦੀ। ਹਾਲਾਂਕਿ ਨਵਜੋਤ ਸਿੰਘ ਸਿੱਧੂ ਕੋਈ ਐ ਨਹੀਂ ਕਿ ਨਵੇਂ ਨੇ ਪੋਲੀਟੀਸ਼ਨ ਦੇ ਵਿੱਚ, ਅੰਮ੍ਰਿਤਸਰ ਤੋਂ ਕਿੰਨੇ ਵਾਰ ਐਮਐਲਏ ਬਣੇ ਤੇ ਮੈਂਬਰ ਆਫ ਪਾਰਲੀਮੈਂਟ ਰਹੇ ਉਹ। ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਦੋਸਤੋ, ਮੰਤਰੀ ਵੀ ਰਹੇ ਕਾਂਗਰਸ ਦੇ ਵਿੱਚ, ਤੇ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਨਵਜੋਤ ਸਿੰਘ ਸਿੱਧੂ ਨੂੰ ਕੋਈ ਵੱਡੇ ਵੱਡੀ ਜ਼ਿੰਮੇਵਾਰੀ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਇਹ ਜ਼ਿੰਮੇਵਾਰੀ ਮਿਲ ਸਕਦੀ ਆ। ਕਿਉਂਕਿ ਐਦਾਂ ਤਾਂ ਹੋਣਾ ਨਹੀਂ ਕਿ ਜੇ ਪੰਜਾਬ ਦੀ ਕਾਂਗਰਸ ਐਨ ਨਿੱਤਰ ਕੇ ਚੋਣ ਲੜਦੀ ਹੈ ਸਰਕਾਰ ਬਣਾਉਣ ਦੇ ਲਈ ਕਿ ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਹਾਈ ਕਮਾਂਡ ਪਿੱਛੇ ਰੱਖੂਗੀ। ਬਿਲਕੁਲ ਨਹੀਂ, ਨਵਜੋਤ ਸਿੰਘ ਸਿੱਧੂ ਮੋਹਰਲੀਆਂ ਸਫਾਂ ਦੇ ਵਿੱਚ ਵਿਚਰਨਗੇ। ਇਹ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਨਵਜੋਤ ਸਿੰਘ ਸਿੱਧੂ ਸਿੱਧੂ ਹੋਰਾਂ ਦੀ ਆਪਣੀ ਇੱਕ ਕ੍ਰੈਡੀਬਿਲਿਟੀ ਹੈ ਆ। ਪਰ ਇਹ ਜਿਹੜੀ ਤਸਵੀਰ ਹੈ, ਇਸ ਤਸਵੀਰ ਨੇ ਬੜੇ ਹੀ ਚਰਚੇ ਛੇੜੇ। ਤੁਸੀਂ ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਅਨਗਾਈਡਡ ਮਿਸਾਈਲ ਵੀ ਆਖਿਆ ਜਾਂਦਾ ਕਿ ਪਤਾ ਨਹੀਂ ਕਿਹਦੇ ਦੇ ਉੱਪਰ ਡਿੱਗੂਗੀ ਆਹ ਮਿਸਾਈਲ ਜਾ ਕੇ। ਪਰ ਇੱਕ ਚੀਜ਼ ਜ਼ਰੂਰ ਆ ਕਿ ਨਵਜੋਤ ਸਿੰਘ ਸਿੱਧੂ ਹੋਰਾਂ ਦੀ ਜਿਹੜੀ ਛਵੀ ਰਹੀ ਆ ਸਿਆਸਤ ਦੇ ਵਿੱਚ, ਉਹ ਬੇਦਾਗ ਤੇ ਇਮਾਨਦਾਰ ਨੇਤਾ ਦੀ ਰਹੀ ਆ। ਜਿੱਡੇ ਵੱਡੇ ਅਹੁਦਿਆਂ ਦੇ ਉੱਪਰ ਸੀ ਨਵਜੋਤ ਸਿੰਘ ਸਿੱਧੂ, ਕੀ ਨਹੀਂ ਕਰ ਸਕਦੇ ਸੀ? ਆਪਣਾ ਬਿਜ਼ਨਸ ਖੜ੍ਹਾ ਕਰ ਸਕਦੇ ਸੀ, ਕੁਛ ਵੀ ਕਰ ਸਕਦੇ ਸੀ। ਪੰਜਾਬ ਦੇ ਹੋਰ ਸਿਆਸਤਦਾਨਾਂ ਨੇ ਕੀਤਾ ਨਹੀਂ। ਇੱਕ ਵਾਰ ਜੇਕਰ ਪੰਜਾਬ ਦੇ ਵਿੱਚ ਕੋਈ ਐਮ ਐਲ ਏ ਬਣ ਜਾਏ ਤਾਂ ਸੱਤ ਪੀੜ੍ਹੀਆਂ ਉਸ ਬੰਦੇ ਦੀਆਂ ਬੈਠ ਕੇ ਖਾਂਦੀਆਂ ਨੇ। ਕਿ ਨਵਜੋਤ ਸਿੰਘ ਸਿੱਧੂ ਤਾਂ ਕਰ ਨਹੀਂ ਸਕਦੇ ਸੀ? ਕਰ ਸਕਦੇ ਸੀ, ਪਰ ਆਪਣਾ ਕਰੈਕਟਰ ਉਹਨਾਂ ਨੇ ਬਿਲਕੁਲ ਕਲੀਨ ਰੱਖਿਆ। ਤੁਸੀਂ ਦੇਖੋ ਕਿ ਅੱਜ ਵੀ ਉਹ ਕਮੈਂਟਰੀ ਕਰਦੇ ਨੇ, ਸ਼ੋਆਂ ਦੇ ਵਿੱਚ ਜਾਂਦੇ ਨੇ, ਉੱਥੋਂ ਜਿਹੜਾ ਪੈਸਾ ਆਉਂਦਾ ਉਸ ਪੈਸੇ ਦੇ ਨਾਲ ਉਹ ਆਪਣਾ ਜਿਹੜਾ ਉਹ ਸਰਵਾਈਵਲ ਹੈ ਉਸ ਨੂੰ ਤਰਜੀਹ ਦਿੰਦੇ ਨੇ ਉਸ ਪੈਸੇ ਨੂੰ। ਸਿਆਸਤ ਤੋਂ ਕਦੇ ਉਹਨਾਂ ਨੇ ਕੋਈ ਪੈਸਾ ਨਹੀਂ ਕਮਾਇਆ। ਸੋ ਨਵਜੋਤ ਸਿੰਘ ਸਿੱਧੂ ਹੋਰਾਂ ਦੀ ਜਿਹੜੀ ਆਹ ਤਸਵੀਰ ਹੈ, ਬੜਾ ਕੁਛ ਆਹ ਤਸਵੀਰ ਬਿਆਨ ਕਰ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੂੰ ਵੱਡੀ ਜ਼ਿੰਮੇਵਾਰੀ ਮਿਲ ਸਕਦੀ ਹੈ। ਕੋਈ ਵੱਡੀ ਗੱਲ ਨਹੀਂ ਕਿ ਪਾਰਟੀ ਉਹਨਾਂ ਨੂੰ ਸੀਐਮ ਫੇਸ ਬਣਾ ਦੇ। ਹਾਲਾਂਕਿ ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਰੰਧਾਵਾ, ਪ੍ਰਗਟ ਸਿੰਘ, ਭਾਰਤ ਭੂਸ਼ਣ ਆਸ਼ੂ, ਕਿੰਨੇ ਮਤਲਬ ਨੇਤਾ ਨੇ ਜਿਹੜੇ ਨੇਤਾ ਸੀਐਮ ਇਸ ਸੀਐਮਸ਼ਿਪ ਦਾ ਜਿਹੜਾ ਫੇਸ ਹੋਊਗਾ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦਾ, ਉਹਦੇ 'ਚ ਦੌੜ ਦੌੜ 'ਚ ਨੇ। ਕਿਉਂਕਿ ਰਾਜਾ ਵੜਿੰਗ ਹੋਰਾਂ ਦਾ ਕਹਿਣਾ ਕਿ ਅਸੀਂ ਪਾਰਟੀ ਨੂੰ ਖੜ੍ਹੀ ਖੜ੍ਹੀ ਕਰਤਾ ਸੀ। ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਬਾਨਵੇਂ ਸੀਟਾਂ ਦੇ ਨਾਲ ਵੱਡੀ ਤਬਦੀਲੀ ਲੈ ਕੇ ਆਈ ਇੱਕ ਸਿਆਸਤ ਦੇ ਵਿੱਚ, ਉਦੋਂ ਕਾਂਗਰਸ ਪਾਰਟੀ ਦਾ ਲੀਡਰਾਂ ਦਾ ਕਹਿਣਾ ਕਿ ਹਾਸ਼ੀਏ ਤੇ ਚਲੀ ਗਈ ਸੀ, ਅਸੀਂ ਖੜ੍ਹੀ ਕੀਤੀ। ਤੁਸੀਂ ਕਹਿੰਦੇ ਕਿ ਸਾਡੀ ਪਰਫਾਰਮੈਂਸ ਦੇਖ ਲਓ ਲੋਕ ਸਭਾ ਸੀਟਾਂ ਦੇ ਵਿੱਚ, ਅਸੀਂ ਸੀਟਾਂ ਜਿੱਤ ਕੇ ਦਿੱਤੀਆਂ ਆਮ ਆਦਮੀ ਪਾਰਟੀ ਨੂੰ, ਸਿਰਫ ਤਿੰਨ ਸੀਟਾਂ ਤੱਕ ਅਸੀਂ ਸੀਮਿਤ ਕਰਤਾ। ਇਹ ਸਾਡੀ ਕਾਂਗਰਸ ਦੀ ਪਰਫਾਰਮੈਂਸ ਹੈ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਬੜਾ ਕੁਝ ਕਾਂਗਰਸ ਦੇ ਵਿੱਚ ਵਾਪਰੂਗਾ। ਨਵਜੋਤ ਸਿੰਘ ਸਿੱਧੂ ਵੀ ਸਿਆਸਤ ਦੇ ਵਿੱਚ ਐਂਟਰੀ ਕਰਨ ਜਾ ਰਹੇ ਨੇ। ਨਵਜੋਤ ਸਿੰਘ ਸਿੱਧੂ ਹੋਰਾਂ ਦੇ ਜਿਹੜੇ ਧਰਮ ਪਤਨੀ ਨੇ ਮੈਡਮ ਡਾਕਟਰ ਸਿੱਧੂ, ਉਹਨਾਂ ਦੇ ਵੀ ਦਾਅਵਾ ਠੋਕਤਾ ਆਪਣਾ। ਉਹ ਕਹਿੰਦੇ ਕਿ ਅਸੀਂ ਵੀ ਸੇਵਾ 'ਚ ਹੀ ਹਾਂ, ਸਿਆਸਤ 'ਚ ਹੀ ਹਾਂ, ਆਪਣੇ ਹਲਕੇ 'ਚ ਉਹਨਾਂ ਨੇ ਵੀ ਸਰਗਰਮੀ ਵਧਾ ਰੱਖੀ ਆ। ਉਹ ਵੀ ਸਾਬਕਾ ਮੰਤਰੀ ਨੇ, ਉਹ ਵੀ ਐਮ ਐਲ ਏ ਰਹੇ ਨੇ। ਉਹਨਾਂ ਦਾ ਵੀ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਕਰਕੇ ਇੱਕ ਵੱਡਾ ਜਨ ਆਧਾਰ ਲੋਕਾਂ 'ਚ ਬਣਿਆ ਹੋਇਆ ਹੈਗਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਵੀ ਕੋਈ ਵੱਡੀ ਪਾਰੀ ਪੰਜਾਬ 'ਚ ਸਿਆਸੀ ਤੌਰ ਤੇ ਖੇਡ ਸਕਦੇ ਨੇ।